ਦਿੜਬਾ ਦੇ ਲੋਕ ਪਿਛਲੇ ਇੱਕ ਮਹੀਨੇ ਤੋਂ ਸੀਵਰੇਜ ਬਲੌਕ ਹੋਣ ਕਾਰਨ ਬੇਹੱਦ ਪਰੇਸ਼ਾਨ ਸਨ, ਕਿਉਂਕਿ ਸੀਵਰੇਜ ਬੰਦ ਹੋਣ ਦੇ ਚੱਲਦੇ ਪਾਣੀ ਸੜਕਾਂ ਤੇ ਜਮ੍ਹਾਂ ਹੋ ਗਿਆ ਸੀ ਅਤੇ ਉਹਨਾਂ ਨੂੰ ਆਉਣ ਜਾਣ ਵਿੱਚ ਕਾਫੀ ਦਿੱਕਤ ਆ ਰਹੀ ਸੀ। ਬੀਤੇ ਦਿਨੀ ਇਹ ਖਬਰ ਮੀਡੀਆ ਵਿੱਚ ਆਉਣ ਤੋਂ ਬਾਅਦ ਸੀਵਰੇਜ ਵਿਭਾਗ ਹਰਕਤ ਵਿੱਚ ਆਇਆ ਅਤੇ ਸੀਵਰੇਜ ਵਿਭਾਗ ਨੇ ਸੀਵਰੇਜ ਦੀ ਸਫਾਈ ਕਰਨ ਵਾਲੀਆਂ ਵੱਡੀਆਂ ਮਸ਼ੀਨਾਂ ਮੰਗਵਾ ਕੇ ਇਲਾਕੇ ਦੇ ਸੀਵਰੇਜ ਦੀ ਸਫਾਈ ਕਰਵਾਈ ਹੈ। ਸੀਵਰੇਜ ਵਿਭਾਗ ਦੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਹਨਾਂ ਮਸ਼ੀਨਾਂ ਨਾਲ ਹੁਣ ਸੀਵਰੇਜ ਦੀ ਸਫਾਈ ਕੀਤੀ ਗਈ ਹੈ। ਸੀਵਰੇਜ ਚੋਕ ਹੋ ਗਿਆ ਸੀ, ਜਿਸ ਦੇ ਚੱਲਦੇ ਇਹ ਪਾਣੀ ਸੜਕਾਂ ਤੇ ਜਮ੍ਹਾਂ ਹੋ ਗਿਆ ਸੀ, ਪਰ ਹੁਣ ਅਜਿਹਾ ਨਹੀਂ ਹੋਵੇਗਾ ਕਿਉਂਕਿ ਸੀਵਰੇਜ ਦੀ ਸਫਾਈ ਹੋ ਚੁੱਕੀ ਹੈ ਅਤੇ ਸੜਕਾਂ ਤੇ ਜਮ੍ਹਾਂ ਪਾਣੀ ਨਿਕਲ ਚੁੱਕਾ ਹੈ।
ਇਸ ਅ, ਸਮੱਸਿਆ ਬਾਰੇ ਮਾਣਯੋਗ ਐਫਐਮ ਸਾਹਿਬ ਵੱਲੋਂ ਕਾਫੀ ਗੰਭੀਰ ਨੋਟਿਸ ਲਿਆ ਜਾ ਰਿਹਾ। ਇਹ ਜਿਹੜੀ ਸਮੱਸਿਆ ਆ, ਕੱਲ ਵੀ ਵਿਜ਼ਿਟ ਕੀਤੀ ਗਈ ਸੀ। ਇੱਥੇ ਕੁਝ ਸੀਵਰ ਦੀ ਸਮੱਸਿਆ ਜਿਹੜੀ ਬਲੋਕੇਜ ਦੀ ਹੈ, ਉਹ ਵਾਕਈ ਹੈ। ਸੀਵਰ ਦੀ ਸਮੱਸਿਆ ਹੋਣ ਦੇ ਕਾਰਨ ਕੁਝ ਗਾਰ, ਕੁਝ ਗੋਹਾ ਤੇ ਸੋਲਿਡ ਪਦਾਰਥ ਸੀਵਰ ਦੇ ਵਿੱਚ ਆ ਚੁੱਕੇ ਹਨ। ਇਹਨਾਂ ਦੀ ਸਫਾਈ ਚੱਲ ਰਹੀ ਆ। ਕੱਲ ਵੀ ਮੈਂ ਵਿਜ਼ਿਟ ਕੀਤੀ, ਅੱਜ ਵੀ ਕੀਤੀ ਆ। ਇੱਥੇ ਨਿਰੰਤਰ ਧਿਆਨ ਦੇ ਰਹੇ ਆ ਤੇ ਇਹਦੀ ਹੁਣ ਸਮੱਸਿਆ ਨਹੀਂ ਆਏਗੀ। ਬਾਕੀ ਅਸੀਂ ਈਓ ਸਾਹਿਬ ਨਾਲ ਵੀ ਲਿਖਤੀ ਰੂਪ 'ਚ ਬੇਨਤੀ ਕਰਾਂਗੇ ਕਿ ਇਸ ਸਮੱਸਿਆ ਨੂੰ ਹੱਲ ਕਰਨ ਵਾਸਤੇ ਨਾਲੀਆਂ 'ਚੋਂ ਗਾਰ ਕਢਵਾਉਣਾ, ਕਿਉਂਕਿ ਮੈਂ ਲੋਕਾਂ ਨਾਲ ਇੰਟਰੈਕਟ ਵੀ ਕੀਤਾ ਆ ਤੇ ਲੋਕਾਂ ਵੱਲੋਂ ਵੀ ਇਹ ਬੇਨਤੀ ਕੀਤੀ ਜਾਂਦੀ ਆ ਕਿ ਗਾਰ ਵੀ ਕੱਢੀ ਜਾਏ, ਜਿਹਦੇ ਨਾਲ ਸੀਵਰ 'ਚ ਵੀ ਗਾਰ ਨਾ ਜਾਏ ਤੇ ਸਮੱਸਿਆ ਦਾ ਪੱਕਾ ਹੱਲ ਹੋ ਸਕੇ। ਐਫਐਮ ਸਾਹਿਬ ਤੇ ਹਮੇਸ਼ਾ ਸਿਹਰਾ ਉਹਨਾਂ ਦੇ ਸਿਰ ਹੀ ਜਾਂਦਾ। ਹਾਂਜੀ, ਉਹ ਹਮੇਸ਼ਾ ਇਸ ਚੀਜ਼ ਨੂੰ ਬਹੁਤ ਪਹਿਲ ਕਦਮੀ ਨਾਲ ਲੈਂਦੇ ਆ, ਹਮੇਸ਼ਾ ਇਸ ਦਾ ਗੰਭੀਰ ਨੋਟਿਸ ਲੈਂਦੇ ਆ। ਕੁਛ ਰਹੀਆਂ ਕੁਛ ਉਹਦਾ ਨਾਲ ਦਿੱਕਤਾਂ, ਜਦੋਂ ਸਟਾਰਮ ਸੀਵਰ ਪੈ ਰਿਹਾ ਤੇ ਕੁਛ ਠੇਕੇਦਾਰ ਵੱਲੋਂ ਵੀ ਕੁਛ ਮਿੱਟੀ ਵਿੱਚ ਚਲੇਗੀ ਬਾਰਿਸ਼ ਹੋਣ ਨਾਲ, ਕੁਛ ਉੱਦਾਂ ਦੀਆਂ ਸਮੱਸਿਆ ਰਹੀਆਂ।
ਸਰ, ਜਿਹੜਾ ਤੁਸੀਂ ਸਾਰਾ ਚੈੱਕ ਕੀਤਾ ਹੈਗਾ ਜੀ, ਕੀ ਲੱਗਿਆ ਤੁਹਾਨੂੰ ਕਿ ਇਹਦਾ ਪ੍ਰੋਪਰ ਹੱਲ ਹੋ ਸਕਦਾ ਹੈ? ਇੱਕ ਵਾਰੀ ਤਾਂ ਤੁਸੀਂ ਪਾਣੀ ਦੀ ਜਿਹੜੀ ਕਰਵਾਤਾ ਪ੍ਰਬੰਧ ਜੀ, ਪਰ ਇਹਦਾ ਪ੍ਰੋਪਰ ਹੱਲ ਹੋ ਸਕਦਾ ਜਾਂ ਦੁਬਾਰਾ ਫੇਰ ਇਹੀ ਹਾਲਾਤ ਹੋਣੇ ਨੇ?
ਜੀ, ਬਿਲਕੁਲ। ਹੂੰ ਹੂੰ ਜੀ ਬਿਲਕੁਲ, ਦੇਖੋ ਜੀ, ਇਹਦਾ ਅਹ, ਹੱਲ ਦੋਵੇਂ ਪੱਧਰਾਂ ਤੇ ਚਾਹੀਦਾ। ਈਓ ਸਾਹਿਬ ਦੇ ਪੱਧਰ ਤੇ ਸੋਲਿਡ ਵੇਸਟ, ਕੂੜਾ ਕਰਕਟ, ਇਸ ਚੀਜ਼ ਦੀ ਸਾਂਭ ਸੰਭਾਲ ਤਾਂ ਕਿ ਨਾਲੀਆਂ 'ਚ ਨਾ ਜਾਵੇ ਤੇ ਨਾਲੀਆਂ ਜਿਹੜੀਆਂ ਸੀਵਰ ਵਿੱਚ ਟੈਪ ਹੋ ਰਹੀਆਂ, ਉਹ 'ਚ ਸਮਾਨ ਪਦਾਰਥ ਨਾ ਜਾਣ। ਇਹ ਤੇ ਈਓ ਸਾਹਿਬ ਦਾ ਰੋਲ ਆ। ਅਸੀਂ ਜੋ ਆਪਣਾ ਰੋਲ ਕਹਿੰਦੇ ਆ, ਸਾਡਾ ਰੋਲ ਇਹ ਬਣਦਾ ਕਿ ਜਿਵੇਂ ਕਿ ਇਹ ਸੀਵਰ ਦੀ ਸਮੱਸਿਆ ਆ ਸਕਦੀ ਆ ਭਵਿੱਖ ਵਿੱਚ ਵੀ, ਤੇ ਇਹਦੀ ਐਡਵਾਂਸ ਤੌਰ ਤੇ ਅਸੀਂ ਸਾਫ਼ ਸਫਾਈ ਦਾ ਵਿਸ਼ੇਸ਼ ਧਿਆਨ ਰੱਖੀਏ। ਇਹਦੇ ਲਈ ਮੈਂ ਐਸਡੀਓ ਸਾਹਿਬ ਤੇ ਸਭ ਨੂੰ ਦਿਸ਼ਾ ਨਿਰਦੇਸ਼ ਦੇ ਦਿੱਤੇ ਆ।
Thank you.